ਸਭ ਤੋਂ ਪਹਿਲਾਂ ਅੱਜ ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ
ਹੋ ਰਿਹਾ ਯਾਰ, ਇਹਨਾਂ ਨਾ ਕਰ ਭਰਾ ਬਣ।
ਅੱਜ ਉਰੇ ਕਿਲ੍ਹਾ ਰਾਏਪੁਰ ਵਿਖੇ ਪਹੁੰਚਣ ਤੇ ਨਿੱਘਾ ਜੀ ਆਇਆਂ ਨੂੰ ਸਵਾਗਤ ਹੈ।
ਮੇਰੇ ਤੋਂ ਲੈ ਲਿਓ।
ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਚੱਲ ਰਹੀ ਹੈ, ਇਸ ਸਰਕਾਰ ਦਾ ਜਿੱਥੇ ਹੈਲਥ, ਐਜੂਕੇਸ਼ਨ ਪ੍ਰਾਇਓਰਟੀ ਹੈ, ਉੱਥੇ ਖੇਡਾਂ, ਸਪੋਰਟਸ ਹੈ ਜਿਹੜੀ, ਉਹ ਬਹੁਤ ਵੱਡੀ ਪ੍ਰਾਇਓਰਟੀ ਹੈ, ਜਿਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਹੋਣਾ, ਕਰੋਨਾ ਕਾਲ ਸੀ, ਉਹਦੇ ਦੌਰਾਨ ਜਿਹੜੀਆਂ ਸਾਡੀਆਂ ਰੂਰਲ ਓਲੰਪਿਕਸ, ਜੋ ਕਿ ਕਿਲ੍ਹਾ ਰਾਏਪੁਰ ਵਿਖੇ ਬਹੁਤ ਵੱਡਾ ਨਾਮ ਹੈ ਜਿਹੜੀਆਂ ਖੇਡਾਂ ਦਾ, ਉਹ ਬੰਦ ਪਈਆਂ ਸੀ।
ਮੇਰੇ ਹੱਥ
ਸੋ ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਪਿਛਲੇ ਸਾਲ ਵੀ ਕਿਲ੍ਹਾ ਰਾਏਪੁਰ ਵਿਖੇ ਖੇਡਾਂ ਕਰਵਾਈਆਂ ਗਈਆਂ, ਇਸ ਸਾਲ ਵੀ ਕਿਲ੍ਹਾ ਰਾਏਪੁਰ ਵਿਖੇ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ, ਜਿਹਦੇ ਵਿੱਚ ਜਿੰਨੀਆਂ ਸਾਡੀਆਂ ਟ੍ਰੈਡੀਸ਼ਨਲ ਪੰਜਾਬ ਦੀਆਂ ਪੁਰਾਣੀਆਂ ਖੇਡਾਂ ਨੇ, ਚਾਹੇ ਉਹ ਰੱਸਾਕੱਸੀ ਹੋਵੇ, ਚਾਹੇ ਉਹ ਕਬੱਡੀ ਹੋਵੇ, ਚਾਹੇ ਦੰਦਾਂ ਦੇ ਨਾਲ ਜਿਵੇਂ ਆਪਾਂ ਜੌਹਰ ਦਿਖਾਉਂਦੇ ਹੋਏ ਕਿਸੇ ਵਹੀਕਲ ਨੂੰ, ਟਰੱਕ ਨੂੰ ਖਿੱਚਣਾ ਹੋਵੇ, ਚਾਹੇ ਇੱਟਾਂ ਚੱਕਣੀਆਂ ਹੋਣ, ਚਾਹੇ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹਦੇ ਵਿੱਚ ਜਿਹੜੇ ਪਾਰਟੀਸਪੈਂਟਸ ਨੇ ਉਹ 18 ਸਾਲ ਤੋਂ ਘੱਟ ਵੀ ਨੇ, 18 ਸਾਲ ਦੇ ਵੀ ਨੇ ਤੇ 18 ਸਾਲ ਤੋਂ ਅਬਵ ਜਾਂਦੇ ਜਾਂਦੇ 60, 65, 70 ਸਾਲ ਦੇ ਵੀ ਜਿਹੜੇ ਸਾਡੇ ਜਿਹੜੇ ਉਹ ਬਜ਼ੁਰਗ ਨੇ, ਉਹ ਆਪਣੇ ਕਲਾ ਦੇ ਜੌਹਰ ਦਿਖਾਉਂਦੇ ਨੇ, ਆਪਣੇ ਸਰੀਰਕ ਤਾਕਤ ਦਿਖਾਉਂਦੇ ਨੇ ਔਰ ਉਹ ਇੰਸਪੀਰੇਟ ਵੀ ਕਰਦੇ ਨੇ ਸਾਡੀ ਆਉਣ ਵਾਲੀ ਨੌਜਵਾਨੀ ਨੂੰ ਕਿ ਜਿੱਥੇ 70-70 ਸਾਲ ਦੇ ਸਾਡੇ ਬਾਬੇ ਉਰੇ ਜਦੋਂ ਇੰਨੀ ਵਧੀਆ ਤਰੀਕੇ ਦੇ ਨਾਲ ਆਪਣੇ ਕਰਤੱਵ ਦਿਖਾਉਂਦੇ ਨੇ ਔਰ ਆਪਣੀਆਂ ਖੇਡਾਂ ਪ੍ਰਤੀ ਰੁਚੀ ਦਿਖਾਉਂਦੇ ਨੇ, ਤਾਂ ਉਹਦੇ ਨਾਲ ਨੌਜਵਾਨੀ ਨੂੰ ਵੀ ਬਹੁਤ ਵੱਡੀ ਸੇਧ ਮਿਲਦੀ ਹੈ। ਸੋ ਕਿਲ੍ਹਾ ਰਾਏਪੁਰ ਦੀਆਂ ਇਹਨਾਂ ਖੇਡਾਂ ਦੇ ਜਿਹੜਾ ਇਹ ਆਗਾਜ਼ ਅੱਜ ਕੀਤਾ ਹੈ, ਇਹ 3 ਰੋਜ਼ਾ ਪ੍ਰੋਗਰਾਮ, ਜਿਹਦੇ 'ਚ 31 ਤਰੀਕ ਜਿਹੜੀ ਕਿ ਅੱਜ ਹੈ, 1 ਤਰੀਕ ਤੇ 2 ਤਰੀਕ, ਇਹ 3 ਦਿਨ ਲਈ ਖੇਡਾਂ ਚੱਲਣਗੀਆਂ। ਸੋ ਇਹਦੇ ਵਿੱਚ ਸਾਡੇ ਤਿੰਨਾਂ ਦਿਨਾਂ ਦੇ ਵਿੱਚ ਸ਼ਾਮ ਨੂੰ, ਸ਼ਾਮ ਦੇ ਸਮੇਂ ਉਰੇ ਜਿਹੜਾ ਕਿ ਇੱਕ ਰੰਗਾਰੰਗ ਪ੍ਰੋਗਰਾਮ, ਜਿਹੜੇ ਕਿ ਪੰਜਾਬ ਦੇ ਵਿਰਸੇ ਨੂੰ ਹੋਰ ਵਧੀਆ ਤਰੀਕੇ ਨਾਲ ਆਪਣੀਆਂ ਮਤਲਬ ਕਿ ਰਚਨਾਵਾਂ ਦੇ ਥਰੂ ਗਾ ਕੇ ਜਿਹੜੇ ਪੰਜਾਬ ਦੇ ਹੋਣਹਾਰ ਸਿੰਗਰ, ਜਿਹਦੇ ਵਿੱਚ ਪ੍ਰੀਤ ਹਰਪਾਲ ਜੀ, ਉਸ ਤੋਂ ਇਲਾਵਾ ਤੁਹਾਡੇ ਕੁਲਵਿੰਦਰ ਬਿੱਲਾ ਜੀ ਤੇ ਵਿਰਾਸਤ ਸੰਧੂ ਜੀ, ਇਹ ਤਿੰਨ ਸਿੰਗਰ ਤਿੰਨੇ ਦਿਨ ਸ਼ਾਮ ਨੂੰ ਆਪਣੇ ਆਪਣੇ ਜਾਣੀ ਕਿ ਇਹ ਵੀ ਪਰਫਾਰਮ ਕਰਨਗੇ। ਸੋ ਮੇਰੀ ਤੁਹਾਡੇ ਮਾਧਿਅਮ ਦੇ ਰਾਹੀਂ ਸਮਸਤ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਸਾਡੀਆਂ ਟ੍ਰੈਡੀਸ਼ਨਲ ਖੇਡਾਂ ਨੇ, ਇਹ ਰੂਰਲ ਓਲੰਪਿਕਸ ਨੇ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦਾ ਇਹ ਜੋ ਬਹੁਤ ਵੱਡਾ ਟੀਚਾ ਹੈ ਕਿ ਚਾਹੇ ਇਹ ਖੇਡਾਂ ਦੇ ਰੂਪ ਦੇ ਵਿੱਚ ਤੁਸੀਂ ਦੇਖਿਆ ਹੋਣਾ, ਖੇਡਾਂ ਦੇ ਸੰਬੰਧ ਦੇ ਵਿੱਚ ਬਲਕਿ ਇੱਕ ਬਹੁਤ ਸੋਹਣਾ ਹੋਰ ਵੀ ਬਹੁਤ ਪਹਿਲ ਕਦਮੀ ਕੀਤੀ ਗਈ ਹੈ ਸਰਕਾਰ ਵੱਲੋਂ, ਜਿਹੜੀਆਂ ਕਿ ਖੇਡਾਂ ਵਤਨ ਪੰਜਾਬ ਦੀਆਂ, ਜਿਹੜਾ ਕਿ ਇੱਕ ਬਹੁਤ ਵੱਡਾ ਜਾਣੀ ਕਿ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਚਾਹੇ ਬਲਾਕ ਪੱਧਰ ਤੇ, ਚਾਹੇ ਜ਼ਿਲ੍ਹਾ ਪੱਧਰ ਤੇ, ਚਾਹੇ ਉਸ ਤੋਂ ਉੱਪਰ ਨੈਸ਼ਨਲ ਪੱਧਰ ਤੇ, ਫਿਰ ਆਪਣੇ ਸਟੇਟ ਪੱਧਰ ਤੇ, ਨੈਸ਼ਨਲ ਪੱਧਰ ਤੇ, ਫਿਰ ਭਾਵੇਂ ਇੰਟਰਨੈਸ਼ਨਲ ਪੱਧਰ ਤੇ, ਜਿਹੜੇ ਜਿਹੜੇ ਬੱਚੇ ਉੱਥੇ ਖੇਡ ਕੇ ਔਰ ਉੱਥੋਂ ਇਨਾਮ ਲੈ ਕੇ ਆਉਂਦੇ ਨੇ, ਤਗਮੇ ਜਿੱਤ ਕੇ ਲੈ ਕੇ ਆਉਂਦੇ ਨੇ, ਮਾਨ ਸਰਕਾਰ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੀ ਹੈ, ਉਹਨਾਂ ਨੂੰ ਕੈਸ਼ ਇਨਾਮ ਵੀ ਦਿੰਦੀ ਹੈ, ਉਹਨਾਂ ਦੀ ਖੁਰਾਕ ਦੇ ਲਈ ਵੀ ਇੰਤਜ਼ਾਮ ਕਰਦੀ ਹੈ ਤਾਂ ਜੋ ਉਹਨਾਂ ਨੂੰ ਚੰਗੀ ਸਿਹਤ ਮਿਲ ਸਕੇ, ਚੰਗੀ ਖੁਰਾਕ ਮਿਲ ਸਕੇ, ਇੱਕ ਬਿਲਕੁਲ ਪ੍ਰਸਕ੍ਰਾਈਬਡ ਡਾਈਟ ਮਿਲ ਸਕੇ। ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਕੋਚ ਨੇ ਵੀ ਉਹਨਾਂ ਨੂੰ ਇੱਕ ਸਹੀ ਕੋਚ ਮਿਲ ਸਕਣ, ਇੱਕ ਸਹੀ ਗੁਰੂ ਮਿਲਣ ਸਕਣ, ਉਹਨਾਂ ਦਾ ਵੀ ਮਾਨ ਸਰਕਾਰ ਉਪਰਾਲਾ ਕਰਕੇ ਇੰਤਜ਼ਾਮ ਕਰਦੀ ਹੈ। ਸੋ ਇਸ ਗੱਲ ਲਈ ਅੱਜ ਤੁਸੀਂ ਸਾਰਾ ਮੀਡੀਆ ਪਹੁੰਚੇ ਹੋ, ਮੈਂ ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ ਉਰੇ ਪਹੁੰਚਣ ਤੇ ਧੰਨਵਾਦ ਕਰਦਾ।
ਸੋਹਨ ਜੀ, ਇੱਕ ਆਰਗੇਨਾਈਜੇਸ਼ਨ ਦੀ ਤੇ ਲੋਕਾਂ ਦੀ ਡਿਮਾਂਡ ਹੈ, ਜਿਹੜੀ ਕਿਲ੍ਹਾ ਰਾਏਪੁਰ ਦੀ ਅਟਰੈਕਸ਼ਨ ਹੈ ਬੁਲਕ ਕਾਰਟ ਰੇਸ, ਉਹ ਕਦੋਂ ਤੋਂ ਸ਼ੁਰੂ ਹੋਏਗੀ?
ਜੀ ਹਾਂ, ਇਹ ਬਹੁਤ ਵੱਡਾ ਮਸਲਾ ਸੀ ਬੁਲਕ ਕਾਰਟ ਰੇਸ ਦਾ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੇ ਉੱਤੇ ਕੋਰਟ ਵੱਲੋਂ, ਮਾਣਯੋਗ ਅਦਾਲਤ ਵੱਲੋਂ ਰੋਕ ਲੱਗੀ ਹੋਈ ਸੀ, ਜਿਹੜੀ ਕਿ ਹੁਣ ਪਾਸ ਹੋ ਚੁੱਕੀ ਆ। ਉੱਥੋਂ ਇੱਕ ਇਹਦਾ ਡਾਇਰੈਕਸ਼ਨਸ ਜਾਰੀ ਹੋ ਚੁੱਕੀਆਂ ਨੇ ਵੀ ਆਪਾਂ ਇਹ ਜਿਹੜੀਆਂ ਖੇਡਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਵਾ ਸਕਦੇ ਹਾਂ। ਉਹ ਹੁਣ ਇਸ ਵਾਰ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਇਹਦਾ ਨੋਟੀਫਿਕੇਸ਼ਨ ਕਰ ਦਈਏ ਔਰ ਸੀਐਮ ਸਾਹਿਬ ਇਹਦੇ ਲਈ ਬਹੁਤ ਜ਼ਿਆਦਾ ਪੋਜ਼ਿਟਿਵ ਨੇ ਔਰ ਆਉਣ ਵਾਲੇ ਸਮੇਂ 'ਚ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਇਹਦਾ ਲੀਗਲ ਵਿਊ ਵੀ ਮੱਦੇਨਜ਼ਰ ਰੱਖਦੇ ਹੋਏ, ਇਹਦਾ ਹਰ ਪਾਸੋਂ ਸੇਫਟੀ ਵਿਊ ਵੀ ਪੁਆਇੰਟ ਵੀ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਲਦ ਹੀ ਚਾਲੂ ਕਰਵਾਵਾਂਗੇ।
ਪਹਿਲਾਂ ਇੱਥੇ ਘੋੜਿਆਂ ਦੇ ਨਾਲ ਵੀ ਸਟੰਟ ਹੁੰਦੇ ਸੀਗੇ ਤੇ ਕੁੱਤਿਆਂ ਦੀ ਵੀ ਰੇਸ ਹੁੰਦੀ ਸੀਗੀ, ਉਹ ਕਦੋਂ ਤੋਂ ਇਵੈਂਟਸ?
ਦੇਖੋ, ਇਹਦੇ ਵਿੱਚ ਕੀ ਸੀ, ਇਹਦੇ ਵਿੱਚ ਖੇਡਾਂ ਦੇ ਰੂਪ ਦੇ ਵਿੱਚ ਕਈ ਵਾਰ ਜਾਨਵਰਾਂ ਦੇ ਨਾਲ ਤਸ਼ੱਦਦ ਹੁੰਦੀ ਸੀ, ਜਿਹਦੇ ਕਰਕੇ ਇਹ ਜਿਹੜੀ ਜਾਨਵਰਾਂ ਦੀਆਂ ਜਿਹੜੀਆਂ ਖੇਡਾਂ ਸੀ ਇਹ ਬੰਦ ਕੀਤੀਆਂ ਗਈਆਂ ਸੀ। ਪਰ ਹੁਣ ਉਹਦੇ ਇੱਕ ਸਟੈਂਡਰਡਾਈਜ਼ ਨੋਰਮਸ ਫਿਕਸ ਕੀਤੇ ਗਏ ਨੇ ਕਿ ਇਹਨਾਂ ਨੋਰਮਸ ਦੇ ਵਿੱਚ ਰਹਿੰਦੇ ਹੋਏ ਇਹ ਖੇਡਾਂ ਕਰਵਾਈਆਂ ਜਾਣਗੀਆਂ। ਸੋ ਜਿਹਦੇ ਨਾਲ ਜਾਨਵਰਾਂ ਨੂੰ ਵੀ ਕਿਸੇ ਕਿਸਮ ਦੀ ਪ੍ਰਤਾੜਨਾ ਨਾ ਹੋਵੇ, ਉਹਨਾਂ ਨੂੰ ਤੰਗ ਨਾ ਕੀਤਾ ਜਾਵੇ। ਸੋ ਇਸ ਕਰਕੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਹਰ ਚੀਜ਼ ਦੇ ਪਹਿਲੂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਹਨੂੰ ਚਾਲੂ ਕਰਵਾਵਾਂਗੇ।
ਠੀਕ ਹੈ, thank you, thank you.
ਸਰ, ਇੱਕ ਸਵਾਲ ਸੀਗਾ ਸਰ।